ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਜਾਂ ਭੁੱਖ ਜ਼ਿਆਦਾ ਲੱਗਦੀ ਹੈ, ਅਫਾਰਾ ਰਹਿੰਦਾ ਹੈ ਜਾਂ ਫਿਰ ਪੇਟ ਹੈਗਾ ਉਹ ਹਰ ਵੇਲੇ ਚਿਪਕਿਆ ਰਹਿੰਦਾ ਹੈ, ਤਾਂ ਸਮਝੋ ਤੁਹਾਡਾ ਜਿਹੜੇ ਸਰੀਰ ਦਾ ਇੱਕ ਅਹਿਮ ਅੰਗ ਹੈਗਾ ਉਸ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਣੀ ਸ਼ੁਰੂ ਹੋ ਗਈ ਹੈ।
ਤੁਸੀਂ ਅਮਰੂਦ ਖਾਣ ਲੱਗੋ, ਢਾਈ ਸੌ ਗ੍ਰਾਮ ਨਾਲ ਸਸਤਾ ਫਰੂਟ ਹੈ, ਢਾਈ ਸੌ ਗ੍ਰਾਮ ਰੋਜ਼ ਅਮਰੂਦ ਖਾਓ ਤੇ ਮਹੀਨੇ ਬਾਅਦ ਤੁਸੀਂ ਆਪਣੇ O T P T check ਕਰਿਓ, ਲੀਵਰ ਬਿਲਕੁਲ ਤੁਹਾਡਾ ਨਾਰਮਲ ਹੋਊਗਾ।
ਕਿ ਸਵੇਰੇ ਉੱਠਣ ਸਾਰ ਜਿਹੜਾ ਹੈਗਾ ਸਾਡਾ ਤਾਂ ਜੀ ਸਿਰ ਦੁਖਦਾ, ਉਹ ਸਿਰ ਦੁਖਦਾ ਹੈ ਕਿ ਤੁਹਾਡੇ ਜਿਹੜੀ ਗੈਸ ਬਣਦੀ ਹੈ, ਗੈਸ ਉਦੋਂ ਹੀ ਬਣਦੀ ਹੈ ਜਦੋਂ ਸਾਡਾ ਲਿਵਰ ਨਹੀਂ ਠੀਕ ਢੰਗ ਦੇ ਨਾਲ ਕੰਮ ਕਰਦਾ।
ਸਵੇਰੇ ਉੱਠਣ ਸਾਰ ਅਸੀਂ ਕੰਮਾਂ ਦੀ ਰੇਲ ਬਣਾ ਦਾਂਗੇ, ਪਰ ਜਦੋਂ ਸਵੇਰੇ ਉੱਠਦੀਆਂ ਨੇ ਸਾਡੀਆਂ ਭੈਣਾਂ ਤਾਂ ਕਈਆਂ ਦੇ ਗੋਡੇ ਫੜੇ ਹੁੰਦੇ ਨੇ ਦਰਦਾਂ ਨੇ, ਕਈਆਂ ਨੇ ਪਿੱਠ ਫੜੀ ਹੁੰਦੀ ਹੈ, ਕਈਆਂ ਦਾ ਸਿਰ ਦਰਦ ਫੜਿਆ ਹੁੰਦਾ ਹੈ। ਛੋਟੀ ਇਲਾਇਚੀ ਹੈ, ਮੁਨੱਕਾ ਨੇ, ਇਹ ਬੀਜ ਪਏ ਨੇ ਕਿਸੇ ਚੀਜ਼ ਦੇ ਹੈਗੇ ਨੇ, ਸਮਝਾਂਗੇ ਕਿਸ ਚੀਜ਼ ਦੇ ਬੀਜ ਨੇ, ਔਰ ਬਦਾਮ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਜੀ ਇਹ?
ਉਹ ਪੱਥਰੀ ਜਦੋਂ ਆਪਣੀ ਜਗ੍ਹਾ ਤੋਂ ਹਿਲਦੀ ਹੈ, ਕਈ ਵਾਰ ਸਾਡੀ ਪਿੱਤ ਨਲੀ ਦੇ ਵਿੱਚ ਜਿਹੜੀ ਜਦੋਂ ਫਸ ਜਾਂਦੀ ਹੈ ਤਾਂ ਉਹਦੇ ਨਾਲ ਅਸਹਿ ਦਰਦ ਹੁੰਦਾ ਜਿਹੜਾ ਕਿ ਮਤਲਬ ਸਹਿਣਯੋਗ ਨਹੀਂ ਹੁੰਦਾ। ਤਾਂ ਇਹ ਨੁਸਖਾ ਬੜਾ ਹੀ ਜਿਹੜਾ ਰਾਮਬਾਣ ਹੈ, ਅਸੀਂ ਇਹ ਮਤਲਬ ਪ੍ਰਯੋਗ ਕੀਤਾ ਹੋਇਆ, ਸਾਡੇ ਉਰੇ ਜਿਹੜੇ ਪੇਸ਼ੈਂਟ ਆਉਂਦੇ ਨੇ।
ਜਿਹੜੀਆਂ ਰੋਂਦੂ ਰੋਂਦੂ ਕਰਦੀਆਂ ਨੇ ਸਾਡੀਆਂ ਭੈਣਾਂ ਕੰਮ ਨੂੰ ਦੇਖ ਕੇ, ਜਿਨ੍ਹਾਂ ਨੂੰ ਬੁਖਾਰ ਵਾਂਗੂ ਚੜ ਜਾਂਦਾ ਵੀ ਸਾਰਾ ਦਿਨ ਕਿਵੇਂ ਕੱਢਾਂਗੇ ਅਸੀਂ, ਉਹਨਾਂ ਵਾਸਤੇ ਠੀਕ ਰਹੇਗਾ?
ਬਿਲਕੁਲ ਸਰ, ਇਹ ਜਿਹੜਾ ਨੁਸਖਾ ਹੈਗਾ ਇਹਨੇ ਤੁਹਾਨੂੰ ਪੇਟ ਦਰਦ ਤੋਂ ਤਾਂ ਰਾਹਤ ਦਿਵਾਉਣੀ ਹੀ ਦਿਵਾਉਣੀ ਹੈ, ਨਾਲ ਦੀ ਨਾਲ ਸਰੀਰ ਦੇ ਵਿੱਚ ਇੱਕ ਐਨਰਜੀ ਭਰਦਾ ਔਰ ਤਾਕਤ ਦਿੰਦਾ।
ਸਮਦੋਸ਼ਾ, ਸਮਅਗਨਿਸ਼ਚਾ, ਸਮਧਾਤੂ, ਮਲਕ੍ਰਿਆ, ਪ੍ਰਸੰਨ ਆਤਮਾ, ਇੰਦਰੀਆਏ ਮਨਾ। ਇਹ ਅੱਠੇ ਜੜੇ ਬੂਟਿਆਂ ਤੋਂ ਅਸੀਂ ਪਾਊਡਰ ਤਿਆਰ ਕਰਦੇ ਹਾਂ। ਇਹ ਪਾਊਡਰ ਦਾ ਮਤਲਬ ਪਾਊਡਰ ਨੂੰ ਤਿਆਰ ਕਰਦੇ ਹਾਂ ਤਾਂ ਉਹ ਇਹਦਾ ਸੰਸਕ੍ਰਿਤ ਵਿੱਚ ਵੀ ਇਹਦਾ ਮਤਲਬ ਪਾਊਡਰ ਦਾ ਨੇਮ ਹੈ, ਇਹਨੂੰ ਕਹਿੰਦੇ ਯਕਰਿਤ ਪਲਿਹੰਤਿਕ ਚੂਰਨ। ਖਾਲੀ ਪੇਟ ਉਹਦੀ ਵਰਤੋਂ ਕਰੋ ਤੇ ਐਂ ਸ਼ਾਮ ਨੂੰ ਕਰੋ, ਸਵੇਰੇ ਸ਼ਾਮ ਦੋਏ ਟਾਈਮ ਇਹਦੀ ਵਰਤੋਂ ਕਰੋ। ਮਤਲਬ ਪੰਦਰਾਂ ਵੀਹ ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਕਿੰਨੀ ਵੀ ਲੀਵਰ ਦੀ ਪ੍ਰੋਬਲਮ ਸੀ, ਵੀ ਲੀਵਰ ਸੋਰਾਇਸਿਸ ਤੱਕ ਦੇ ਪੇਸ਼ੈਂਟ ਵੀ ਸਾਡੇ ਕੋਲ, ਅਸੀਂ ਇਹੀ ਨੁਸਖਾ ਦਿੰਦੇ ਹਾਂ ਤੇ ਇਹਦੇ ਨਾਲ ਬਿਲਕੁਲ ਨੌ ਵਰ ਨੌ ਹੋ ਜਾਂਦੇ ਆ ਉਹ।
ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਜਾਂ ਭੁੱਖ ਜ਼ਿਆਦਾ ਲੱਗਦੀ ਹੈ, ਅਫਾਰਾ ਰਹਿੰਦਾ ਹੈ ਜਾਂ ਫਿਰ ਪੇਟ ਹੈਗਾ ਉਹ ਹਰ ਵੇਲੇ ਚਿਪਕਿਆ ਰਹਿੰਦਾ ਹੈ, ਤਾਂ ਸਮਝੋ ਤੁਹਾਡਾ ਜਿਹੜੇ ਸਰੀਰ ਦਾ ਇੱਕ ਅਹਿਮ ਅੰਗ ਹੈਗਾ ਉਸ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਣੀ ਸ਼ੁਰੂ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਅੱਜ vaid ਬਲਜਿੰਦਰ ਸਿੰਘ ਤੇ ਡਾਈਟੀਸ਼ੀਅਨ ਹਰਪ੍ਰੀਤ ਕੌਰ ਜੀ, ਜਿਨ੍ਹਾਂ ਨੇ ਅੱਜ ਤੁਹਾਨੂੰ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨਾ ਹੈ ਕਿ ਪੇਟ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਕਰਕੇ ਸਰੀਰ 'ਚ ਕਮਜ਼ੋਰੀ ਆ ਜਾਂਦੀ ਹੈ, ਜਾਂ ਫਿਰ ਜਿਹੜੀਆਂ ਸਾਡੀਆਂ ਭੈਣਾਂ ਰੋਜ਼ ਰਾਤ ਨੂੰ ਸੋਚ ਕੇ ਪੈਂਦੀਆਂ ਨੇ ਕਿ ਸਵੇਰ ਹੁੰਦੇ ਹੀ ਅਸੀਂ ਕੰਮਾਂ ਕਾਰਾਂ ਦੀ ਰੇਲ ਬਣਾ ਦੇਵਾਂਗੇ, ਪਰ ਉਹਨਾਂ 'ਚ ਉੱਠਣ ਦੀ ਹਿੰਮਤ ਨਹੀਂ ਪੈਂਦੀ। ਅੱਜ ਉਹ ਨੁਸਖਾ, ਉਹ ਫਾਰਮੂਲਾ ਹਰਪ੍ਰੀਤ ਜੀ ਸਾਡੀਆਂ ਭੈਣਾਂ ਨਾਲ ਖਾਸ ਕਰਕੇ ਸ਼ੇਅਰ ਕਰਨ ਵਾਲੇ ਨੇ। ਸ਼ੁਰੂਆਤ ਅਸੀਂ ਵੈਦ ਬਲਜਿੰਦਰ ਜੀ ਤੋਂ ਕਰ ਲੈਂਦੇ ਹਾਂ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV Punjabi ਤੇ।
Thank you Sahib, thank you Farooqi ਸਾਹਿਬ, ਤੁਹਾਡਾ ਤੇ ਤੁਹਾਡੀ ਟੀਮ ਦਾ, ਜੀ ਆਇਆਂ ਨੂੰ।
ਜੀ। ਅੱਛਾ ਬਲਜਿੰਦਰ ਜੀ, ਇਸ ਤੋਂ ਪਹਿਲਾਂ ਕਿ ਅਸੀਂ ਪੇਟ ਦੀ ਗੱਲ ਤੁਹਾਡੇ ਨਾਲ ਚਲਾਈਏ, ਆਯੁਰਵੇਦ ਦੇ ਮੁਤਾਬਕ ਕਿਹੜਾ ਇਨਸਾਨ ਇਸ ਵੇਲੇ ਬਿਲਕੁਲ ਫਿੱਟ ਹੈ, ਜਾਂ ਅਸੀਂ ਇਹ ਕਹਿ ਲਈਏ ਕਿ ਕਿਹੜਾ ਬੰਦਾ ਹੈ ਜਿਹੜਾ ਇਸ ਵੇਲੇ ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ?
ਆਯੁਰਵੇਦ ਵਿੱਚ?
ਹਾਂਜੀ,
ਆਯੁਰਵੇਦ ਵਿੱਚ ਫਿੱਟ ਬੰਦੇ ਦੀ ਪਰਿਭਾਸ਼ਾ ਸੰਸਕ੍ਰਿਤ ਦਾ ਸ਼ਲੋਕ ਦੇ ਵਿੱਚ ਮੈਂ ਤੁਹਾਨੂੰ ਉਹਦਾ ਵਰਣਨ ਕਰਦਾ।
ਹੂੰ
ਸਮਦੋਸ਼ਾ ਸਮਅਗਨਿਸ਼ਚਾ ਸਮਧਾਤੂ ਮਲਕ੍ਰਿਆ ਪ੍ਰਸੰਨ ਆਤਮਾ ਇੰਦਰੀਆਏ ਮਨਾ।
ਕੀ ਬਾਤ ਹੈ।
ਇਹ ਸੰਸਕ੍ਰਿਤ ਦਾ ਸ਼ਲੋਕ ਹੈ ਜਿਹਦੇ ਤੇ ਸਾਰਾ ਆਯੁਰਵੇਦ ਆਧਾਰਿਤ ਹੈ।
ਹੂੰ ਠੀਕ ਹੈ।
ਤੁਹਾਨੂੰ ਮੈਂ ਇਹਦਾ ਸਮਝਾ ਵੀ ਦਿੰਦਾ ਵਿਸ਼ਲੇਸ਼ਣ ਕਰਕੇ।
ਜੀ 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 ਮੈਂ ਇਹੀ ਪੁੱਛਣਾ ਚਾਹੁੰਦਾ ਸੀ ਵੀ ਕੀ ਗੱਲ ਤੁਸੀਂ ਜਿਹੜੀ ਸੰਸਕ੍ਰਿਤੀ ਦੀ ਅੱਜ ਕੱਲ੍ਹ ਜ਼ਿਆਦਾ ਅਧਿਐਨ ਜ਼ਿਆਦਾ ਕਰ ਰਹੇ ਹੋ?
ਨਹੀਂ, ਸੰਸਕ੍ਰਿਤ ਆਯੁਰਵੇਦ ਹੈ ਹੀ ਸੰਸਕ੍ਰਿਤ ਵਿੱਚ, ਜਿੰਨਾ ਜਿੰਨਾ ਵੀ ਆਯੁਰਵੇਦ ਹੈ ਅਸਲ ਸੰਸਕ੍ਰਿਤ ਵਿੱਚ ਹੀ ਹੈ, ਉਹਦੇ ਲਈ ਸੰਸਕ੍ਰਿਤ ਦੀ ਨੌਲੇਜ ਹੋਣੀ ਤੁਹਾਨੂੰ ਬਹੁਤ ਜ਼ਰੂਰੀ ਹੈ।
ਮਤਲਬ ਇਹ ਜਿਹੜੇ ਸਾਰੇ ਨੁਸਖੇ, ਟੋਟਕੇ, ਫਾਰਮੂਲੇ ਤੁਸੀਂ ਇੱਥੇ ਰੱਖੇ ਨੇ, ਚਾਹੇ ਮਕੋਏ ਨੇ, ਚਾਹੇ ਕੁਟਕੀ ਹੈ, ਚਾਹੇ ਭੂਮੀ ਆਂਵਲਾ ਹੈ, ਭ੍ਰਿੰਗਰਾਜ ਹੈ, ਇਹ ਸਾਰੀਆਂ ਤੁਸੀਂ ਜੜੀ ਬੂਟੀਆਂ ਦਾ ਸੁਮੇਲ ਹੈਗਾ, ਇਹ ਸਾਰਾ ਆਯੁਰਵੇਦ ਦੇ ਵਿੱਚੋਂ ਹੀ ਲੈਂਦੇ ਹੋ?
ਬਿਲਕੁਲ ਬਿਲਕੁਲ। ਆ ਤੁਹਾਡੇ ਸਾਹਮਣੇ ਜਿੰਨੇ ਸਾਡੇ ਇੱਥੇ ਬੁੱਕਸ ਪਈਆਂ ਨੇ ਜਾਂ ਗ੍ਰੰਥ ਨੇ, ਇਹ ਸਾਰੇ ਹੀ ਸੰਸਕ੍ਰਿਤ ਵਿੱਚ ਨੇ ਤੇ ਉਹਨਾਂ ਦਾ ਫਿਰ ਉਹ ਤਰਜਮਾ ਕਰਕੇ ਇਸ ਲਈ ਸੰਸਕ੍ਰਿਤ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ,
ਚਲੋ ਹਾਂਜੀ ਹਾਂਜੀ।
ਮਤਲਬ ਆਯੁਰਵੇਦ ਵਾਸਤੇ। ਜੀ
ਆਪਾਂ ਗੱਲ ਕਰ ਰਹੇ ਸੀ ਸ਼ਲੋਕ ਦੀ।
ਹਾਂਜੀ ਹਾਂਜੀ,
ਸਮਦੋਸ਼ਾ ਸਮਅਗਨਿਸ਼ਚਾ ਸਮਧਾਤੂ ਮਲਕ੍ਰਿਆ ਪ੍ਰਸੰਨਾਤਮਾ ਇੰਦਰੀਆ ਮਨਾ। ਇਹਦਾ ਅਰਥ ਹੈਗਾ ਸਮਦੋਸ਼ਾ, ਤਿੰਨ ਦੋਸ਼ ਹੁੰਦੇ ਆਪਣੇ ਸਰੀਰ ਦੇ ਵਿੱਚ, ਵਾਤ, ਪਿੱਤ, ਕਫ।
ਠੀਕ ਹੈ,
ਸਮ ਅਗਨਿਸ਼ਚਾ, ਸਮ ਮਤਲਬ ਬਰਾਬਰ, ਅਗਨਿਸ਼ਚਾ ਮਤਲਬ ਬਰਾਬਰ ਮਾਤਰਾ ਦੇ ਵਿੱਚ ਜਿਹੜਾ ਤੁਹਾਡੀ ਅਗਨੀ, ਭੁੱਖ ਨੂੰ ਕਹਿੰਦੇ ਅਗਨੀ, ਇਹ ਬਣ ਰਹੀ ਆ।
ਠੀਕ ਹੈ,
ਸਮਧਾਤੂ ਮਲਕ੍ਰਿਆ, ਸੱਤੇ ਧਾਤੂਆਂ ਜਿਹਦਾ ਲੀਵਰ ਸਹੀ ਪ੍ਰੋਡਿਊਸ ਕਰ ਰਿਹਾ, ਰਸ ਰਤ ਮਸਾ ਮੇਘ ਹੈ ਨਾ, ਜਿਹੜੇ ਸੱਤੇ ਧਾਤੂਆਂ ਹੁੰਦੀਆਂ।
ਹੂੰ
ਸਮਧਾਤੂ ਮਲਕ੍ਰਿਆ, ਮਲਕ੍ਰਿਆ ਜਿਹਦੀ ਸਹੀ ਹੁੰਦੀ ਹੈ, ਮਤਲਬ ਮਲ ਤਿਆਗ ਸਹੀ ਹੁੰਦਾ। ਪ੍ਰਸੰਨ ਆਤਮਾ ਇੰਦਰੀਆਏ ਮਨਾ, ਜਿਹਦੀ ਆਤਮਾ ਪ੍ਰਸੰਨ ਪ੍ਰਸੰਨ ਰਹਿੰਦੀ ਹੈ ਤੇ ਇੰਦਰੀਆਂ ਉਹਦੀਆਂ ਸਹੀ ਵਰਕ ਕਰਦੀਆਂ, ਉਹ ਇਨਸਾਨ ਆਯੁਰਵੇਦ ਇਨਸਾਨ ਰਿਸ਼ਟ ਪੁਸ਼ਟ ਤੇ ਬਿਲਕੁਲ ਸਵਸਥ ਹੈ।
ਕੀ ਬਾਤ ਹੈ। ਪਰ ਇਹ ਅੱਜ ਜਿਹੜੀਆਂ ਤੁਸੀਂ ਸ਼ਲੋਕਾਂ ਦੇ ਵਿੱਚ ਵਰਣਨ ਕੀਤਾ, ਅੱਜ ਕੱਲ੍ਹ ਤੇ ਸਾਰੀਆਂ ਖਰਾਬ ਹੀ ਇਹੀ ਨੇ ਜੀ।
ਬਿਮਾਰੀਆਂ ਦਾ ਕਾਰਨ ਵੀ ਫਿਰ ਇਹੀ ਹੈ ਜੀ, ਜਿਹੜੇ ਆਪਾਂ ਆਪਣੀ ਕੁਦਰਤੀ ਜੜੀਆਂ ਬੂਟੀਆਂ ਤੋਂ ਜਾਂ ਆਪਣੇ ਆਯੁਰਵੇਦ ਤੋਂ।
ਅੱਛਾ,
ਆਯੁਰਵੇਦ ਕੀ ਹੈ?
ਜਿਹੜੀ ਸ੍ਰਿਸ਼ਟੀ ਹੈ, ਜੀਵ ਜੰਤੂ ਜੰਗਲ ਜਾਂ ਤੁਸੀਂ ਮੈਂ, ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ, ਗੁਰਬਾਣੀ ਦੇ ਵਿੱਚ ਆਪਾਂ ਸੰਸਕ੍ਰਿਤ ਦੇ ਸ਼ਲੋਕ ਹੈ ਇੱਕ ਨੇ, ਗੁਰਬਾਣੀ ਦੇ ਵਿੱਚ ਆਉਂਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਜੋ ਕੁਝ ਬ੍ਰਹਿਮੰਡ ਦੇ ਵਿੱਚ ਹੈ, ਸ੍ਰਿਸ਼ਟੀ ਵਿੱਚ ਹੈ, ਉਹੀ ਬੰਦੇ ਦੇ ਅੰਦਰ ਹੈ।
ਠੀਕ ਹੈ।
ਜਲ, ਵਾਯੂ, ਆਕਾਸ਼, ਸਾਰਾ ਕੁਝ ਬੰਦੇ ਦੇ ਅੰਦਰ ਹੀ ਹੈ। ਜੋ ਖੋਜੈ ਸੋ ਪਾਵੇ। ਜੋ ਇਹਨੂੰ ਇਹਦੇ ਤੇ ਗੌਰ ਕਰ ਲੂਗਾ, ਖੋਜੂਗਾ, ਲੱਭੂਗਾ, ਉਹਨੂੰ ਪ੍ਰਾਪਤੀ ਹੋਈ। ਸਾਰਾ ਕੁਝ ਆਪਣੇ ਆਲੇ ਦੁਆਲੇ ਹੈ, ਲੋੜ ਹੈ ਉਹਨੂੰ ਲੱਭਣ ਦੀ ਸ਼ਾਂਤ ਚਿੱਤ ਹੋ ਕੇ।
ਤੇ ਫਿਰ ਜੀ ਜਿਹੜੇ ਲੋਕ ਤੁਹਾਡੇ ਕੋਲ ਇਸ ਵੇਲੇ ਆ ਰਹੇ ਨੇ vaid ਜੀ, ਕਿਹੜੇ ਲੋਕ ਨੇ ਜਿਹੜੇ ਤੁਹਾਡੇ ਕੋਲ ਜ਼ਿਆਦਾ ਮਿਕਦਾਰ ਦੇ ਵਿੱਚ ਮਰੀਜ਼ ਨੇ, ਤੁਹਾਨੂੰ ਫੋਨ ਤੇ ਦੱਸਦੇ ਨੇ ਜਾਂ ਫਿਰ ਇੱਥੇ ਤੁਹਾਡੇ ਕੋਲੋਂ ਨੁਸਖੇ ਫਾਰਮੂਲੇ ਲੈ ਕੇ ਜਾਂਦੇ ਨੇ? ਕਿਹੜੀਆਂ ਪ੍ਰੋਬਲਮਾਂ ਇਸ ਵੇਲੇ ਤੁਹਾਡੇ ਮੁਤਾਬਕ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ?
ਜੀ ਦੇਖੋ ਫਾਰੂਕੀ ਸਾਹਿਬ, ਬਹੁਤੇ ਲੋਕਾਂ ਦਾ ਵਹਿਮ ਇਹ ਹੈ ਵੀ ਸਾਡਾ ਜਿਹੜਾ ਹਾਰਟ ਹੈ ਉਹ ਮੁੱਖ ਅੰਗ ਆ ਸਾਡੇ ਸਰੀਰ ਦਾ, ਪਰ ਨਹੀਂ, ਸਾਡੇ ਸਰੀਰ ਦਾ ਮੁੱਖ ਅੰਗ ਜਾਂ ਇੰਜਣ ਹੈਗਾ ਉਹ ਲੀਵਰ ਆ।
ਹੂੰ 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 ਓਕੇ
ਲੀਵਰ ਦੇ ਉੱਤੇ ਹੀ ਸਾਰਾ ਸਿਸਟਮ ਟਿਕਿਆ ਹੋਇਆ। ਆਪਾਂ ਕਈ ਲੋਕ ਓ ਟੀ ਪੀ ਟੀ ਨੂੰ ਹਲਕੇ 'ਚ ਲੈ ਲੈਂਦੇ ਵੀ ਆ ਕੋਈ ਨਹੀਂ, ਥੋੜ੍ਹੇ ਬਹੁਤੇ ਓ ਟੀ ਪੀ ਟੀ ਵਧੇ ਹੋਇਆ, ਲੀਵਰ ਫੈਟੀ ਆ, ਕੁਛ ਨਹੀਂ ਹੋਇਆ ਹੈਗਾ। ਸਟਾਰਟਿੰਗ ਉੱਥੋਂ ਹੁੰਦੀ ਹੈ ਜੀ, ਉੱਥੋਂ ਹੀ ਤੁਹਾਨੂੰ ਗੈਸ ਬਣਨੀ ਆ, ਕੌਂਸਟੀਪੇਸ਼ਨ ਰਹਿਣਾ ਜਾਂ ਖਾਣੇ ਤੋਂ ਬਾਅਦ ਲੈਟਰਿੰਗ ਜਾਣਾ ਵਾਰ-ਵਾਰ, ਜਾਂ ਚਿੜਚਿੜਾਪਨ ਹੋ ਗਿਆ ਹੈ ਨਾ, ਭੁੱਖ ਨਹੀਂ ਲੱਗਣੀ, ਇਹ ਸਾਰੀਆਂ ਸਮੱਸਿਆਵਾਂ ਦਾ ਜਨਮਦਾਤਾ ਲੀਵਰ ਆ ਅਤੇ ਉੱਥੋਂ ਸਾਰੀਆਂ ਬਿ- ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ।
ਓਕੇ ਓਕੇ
ਹੁਣ ਤੁਸੀਂ ਕਹਿੰਦੇ ਤੁਹਾਡੇ ਕੋਲ ਬੰਦੇ ਬਹੁਤੇ, ਵੈਸੇ ਤਾਂ ਮਰੀਜ਼ ਹਰ ਤਰ੍ਹਾਂ ਦਾ ਹੀ ਆਉਂਦਾ, ਜਿਵੇਂ ਕਿ ਲੀਵਰ ਵਾਲੇ ਹੋ ਗਏ, ਸ਼ੂਗਰ ਵਾਲੇ ਹੋ ਗਏ, ਹਾਰਟ ਵਾਲੇ ਹੋ ਗਏ, ਹੈ ਨਾ, ਹਰ ਤਰ੍ਹਾਂ ਦਾ ਪੇਸ਼ੈਂਟ ਸਾਡੇ ਕੋਲ ਆਉਂਦਾ।
ਜਿਵੇਂ ਕਿ ਠੀਕ ਹੈ।
ਪਰ ਸਾਡੇ ਦੇਖਣ ਦੇ ਵਿੱਚ ਇਹ ਹੈ ਵੀ ਮਜ਼ਦੂਰ ਤਬਕਾ ਸਾਡੇ ਕੋਲ ਬਹੁਤ ਘੱਟ ਆਉਂਦਾ ਜਾਂ ਪ੍ਰਵਾਸੀ।
ਹੂੰ
ਉਹਦਾ ਕਾਰਨ ਇਹ ਹੈ ਵੀ ਉਹ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਕਰਦੇ, ਫਿਜ਼ੀਕਲੀ ਕੰਮ ਕਰਦੇ ਆ। ਸਾਡੇ ਪੰਜਾਬੀਆਂ ਨੇ ਤਾਂ ਹੱਥੀਂ ਕੰਮ ਕਰਨਾ ਛੱਡਤਾ, ਇਸ ਕਰਕੇ ਜਿੰਨੇ ਵੀ ਆ ਸੋਹਲ ਹੋ ਗਏ ਆਪਾਂ, ਉਨੀਆਂ ਹੀ ਬਿਮਾਰੀਆਂ ਵੱਧ ਗਈਆਂ ਜੀ।
ਹੂੰ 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 ਹੂੰ
ਅਤੇ ਉਹਨਾਂ ਤੋਂ ਅਸੀਂ ਆਹ ਮੈਡੀਸਨ ਤਿਆਰ ਕਰਦੇ ਹਾਂ, ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਆਹ ਸਾਰੀਆਂ ਅੱਠੇ ਜੜੀ ਬੂਟੀਆਂ ਤੋਂ ਅਸੀਂ ਆਹ ਪਾਊਡਰ ਤਿਆਰ ਕਰਦੇ ਹਾਂ।
ਹਾਂਜੀ
ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਕੁਟਕੀ ਹੈ, ਭਰਿੰਗਰਾਜ ਹੈ, ਮਕੋਏ, ਪੁਨਰਨਵਾ, ਭੂਮੀ ਆਂਵਲਾ, ਸਿਰਫੋਕਾ, ਕਾਲਮੇਘ ਤੇ ਕਾਸ਼ਣੀ।
ਹਾਂਜੀ ਹਾਂਜੀ ਜੀ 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 ਹੂੰ ਠੀਕ ਹੈ।
ਇਹ ਅੱਠੇ ਜੜੀ ਬੂਟੀਆਂ ਤੋਂ ਅਸੀਂ ਪਾਊਡਰ ਤਿਆਰ ਕਰਦੇ ਹਾਂ। ਇਹ ਪਾਊਡਰ ਦਾ ਮਤਲਬ ਪਾਊਡਰ ਨੂੰ ਤਿਆਰ ਕਰਦੇ ਹਾਂ ਤਾਂ ਉਹ ਇਹਦਾ ਸੰਸਕ੍ਰਿਤ ਵਿੱਚ ਵੀ ਇਹਦਾ ਮਤਲਬ ਪਾਊਡਰ ਦਾ ਨੇਮ ਹੈ, ਇਹਨੂੰ ਕਹਿੰਦੇ ਯਕਰਿਤ ਪਲਿਹੰਤਿਕ ਚੂਰਨ।
ਓਕੇ
ਯਕਰਿਤ ਕਹਿੰਦੇ ਸੰਸਕ੍ਰਿਤ ਵਿੱਚ ਲੀਵਰ ਨੂੰ।
ਠੀਕ ਹੈ।
ਤੇ ਕਿਸੇ ਤਰ੍ਹਾਂ ਦੀ ਲੀਵਰ ਦੀ ਪ੍ਰੋਬਲਮ ਆ ਤੁਹਾਨੂੰ, ਲੀਵਰ ਫੈਟੀ ਆ, ਓ ਟੀ ਪੀ ਟੀ ਵਧੇ ਹੋਏ ਆ, ਈਵਨ ਕਿ ਲੀਵਰ ਤੁਹਾਡਾ ਡੈਮੇਜ ਹੋ ਗਿਆ, ਲੀਵਰ ਸੋਰਾਇਸਿਸ ਹੋ ਗਿਆ, ਉੱਥੇ ਵੀ ਇਹਦੇ ਉੱਤੋਂ ਹੋਰ ਕੋਈ ਨੁਸਖਾ ਹੈ ਹੀ ਨਹੀਂ ayurveda ਦੇ ਵਿੱਚ। ਕਿਸੇ ਤਰ੍ਹਾਂ ਦੀ ਲੀਵਰ ਦੀ ਸਮੱਸਿਆ ਅਗਰ ਉਹਨੂੰ ਠੀਕ ਕਰਨਾ ਤਾਂ ਇਹਨਾਂ ਅੱਠੇ ਜੜੀਆਂ ਬੂਟੀਆਂ ਦੇ ਉੱਤੇ ਗ੍ਰੰਥਾਕਾਰੀ ਨੁਸਖਿਆਂ ਦੇ ਵਿੱਚੋਂ ਕੋਈ ਨਹੀਂ ਹੈਗਾ ਜੀ।
ਜੀ ਜੀ ਚਲੋ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿਉਂਕਿ ਫੈਟੀ ਲੀਵਰ ਨੂੰ ਅੱਜਕੱਲ੍ਹ ਹਰੇਕ ਹੀ ਹਲਕੇ 'ਚ ਲੈ ਰਿਹਾ। ਸਾਡੇ ਨਾਲ ਡਾਈਟੀਸ਼ੀਅਨ ਹਰਪ੍ਰੀਤ ਕੌਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ haqeeqat TV Punjabi.
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, welcome.
ਅੱਛਾ Harpreet ਜੀ, ਇਹ ਦੱਸੋ ਵੀ ਤੁਸੀਂ ਅੱਜ ਇੱਥੇ ਮਿਸ਼ਰੀ ਤੁਸੀਂ ਰੱਖੀ ਹੈ, ਛੋਟੀ ਇਲਾਇਚੀ ਹੈ, ਮੁਨੱਕਾ ਨੇ, ਇਹ ਬੀਜ ਪਏ ਨੇ ਕਿਸੇ ਚੀਜ਼ ਦੇ ਹੈਗੇ ਨੇ, ਸਮਝਾਂਗੇ ਕਿਸ ਚੀਜ਼ ਦੇ ਬੀਜ ਨੇ, ਔਰ ਬਦਾਮ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਜੀ ਇਹ?
ਇਹ ਸਰ ਨੁਸਖਾ ਹੈਗਾ ਏ, ਜਿਵੇਂ vaid ਸਾਹਿਬ ਨੇ ਗੱਲ ਕੀਤੀ ਹੈ ਲਿਵਰ ਲਿਵਰ ਦੇ ਨਾਲ ਰਿਲੇਟ, ਤੇ ਇਹ ਹੈਗਾ ਨੁਸਖਾ ਅਗਰ ਲਿਵਰ ਦੇ ਵਿੱਚ ਤੁਹਾਨੂੰ ਸਿਸਟ ਹੋ ਜਾਂਦੇ ਨੇ ਜਾਂ ਪਥਰੀ ਹੋ ਜਾਂਦੀ ਹੈ, ਜਾਂ ਲਿਵਰ ਦੇ ਨਾਲ ਹੀ ਰਿਲੇਟ ਕਰਦਾ ਆਪਣਾ ਗਾਲ ਬਲੈਡਰ, ਜਿਹਨੂੰ ਪਿੱਤਾ ਵੀ ਕਹਿ ਦਿੰਦੇ ਨੇ ਔਰ ਸੰਸਕ੍ਰਿਤ ਦੇ ਵਿੱਚ ਉਹਨੂੰ ਕਹਿੰਦੇ ਨੇ ਪਿਤਾਸ਼ਿਆ।
ਹਾਂਜੀ ਹੂੰ ਠੀਕ ਹੈ।
ਤੇ ਇਹ ਕਈ ਵਾਰ ਸਾਡੇ ਪਿਤਾਸ਼ਿਆ ਦੇ ਵਿੱਚ ਵੀ ਪਥਰੀਆਂ ਹੋ ਜਾਂਦੀਆਂ ਨੇ, ਛੋਟੀਆਂ-ਛੋਟੀਆਂ ਪਥਰੀਆਂ।
ਜੀ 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 ਠੀਕ ਹੈ।
ਔਰ ਇਹ ਨੁਸਖਾ ਹੈਗਾ ਕਿ ਜਦੋਂ ਆਪਣਾ ਪਥਰੀ ਦੇ ਕਾਰਨ ਪੇਟ ਦੇ ਵਿੱਚ ਅਸਹਿ ਦਰਦ ਹੁੰਦਾ, ਉਹ ਪਥਰੀ ਜਦੋਂ ਆਪਣੀ ਜਗ੍ਹਾ ਤੋਂ ਹਿਲਦੀ ਹੈ, ਕਈ ਵਾਰ ਸਾਡੀ ਪਿੱਤ ਨਲੀ ਦੇ ਵਿੱਚ ਜਿਹੜੀ ਜਦੋਂ ਫਸ ਜਾਂਦੀ ਹੈ ਤਾਂ ਉਹਦੇ ਨਾਲ ਅਸਹਿ ਦਰਦ ਹੁੰਦਾ, ਜਿਹੜਾ ਕਿ ਮਤਲਬ ਸਹਿਣਯੋਗ ਨਹੀਂ ਹੁੰਦਾ।
ਠੀਕ ਹੈ। ਠੀਕ ਹੈ।
ਤਾਂ ਇਹ ਨੁਸਖਾ ਬੜਾ ਹੀ ਜਿਹੜਾ ਰਾਮਬਾਣ ਹੈ। ਅਸੀਂ ਇਹ ਮਤਲਬ ਪ੍ਰਯੋਗ ਕੀਤਾ ਹੋਇਆ, ਸਾਡੇ ਉਰੇ ਜਿਹੜੇ ਪੇਸ਼ੈਂਟ ਆਉਂਦੇ ਨੇ, ਕਿ ਤੁਹਾਨੂੰ ਤੁਰੰਤ ਜਿਹੜੀ ਪੇਟ ਦਰਦ ਤੋਂ ਰਾਹਤ ਦਿਵਾਉਂਦਾ।
ਠੀਕ ਹੈ।
ਔਰ ਅਗਰ ਲਿਵਰ ਦੇ ਵਿੱਚ ਜਾਂ ਪਿੱਤੇ ਦੇ ਵਿੱਚ, ਗਾਲ ਬਲੈਡਰ ਦੇ ਵਿੱਚ ਸਟੋਨ ਨੇ, ਉਹ ਵੀ ਡਿਜ਼ੋਲਵ ਹੋ ਕੇ ਹੌਲੀ ਹੌਲੀ ਇਹਦੇ ਪੰਦਰਾਂ ਵੀਹ ਦਿਨ ਦੀ ਕੰਜੰਪਸ਼ਨ ਦੇ ਨਾਲ ਜਿਹੜੇ ਹੈਗੇ ਆ ਉਹ ਪਿੱਤ ਨਲੀ ਦੇ ਦੁਆਰਾ ਜਿਹੜਾ ਸਾਡੇ ਮਲ ਦੁਆਰ ਦੇ ਰਾਹੀਂ ਬਾਹਰ ਆ ਜਾਂਦੇ ਨੇ।
ਹੂੰ
ਕਈ ਵਾਰ ਪੇਸ਼ੈਂਟ ਨੂੰ ਪਤਾ ਵੀ ਨਹੀਂ ਲੱਗਦਾ, ਅਗਰ ਇਹਦਾ ਬੜਾ ਹੀ ਮਤਲਬ ਨਿਯਮਬੱਧ ਤਰੀਕੇ ਦੇ ਨਾਲ ਪ੍ਰਯੋਗ ਕੀਤਾ ਜਾਂਦਾ।
ਹੂੰ ਠੀਕ ਹੈ। ਅੱਛਾ ਮੈਮ, ਪਰ ਇੱਕ ਗੱਲ ਹੋਰ ਹੈਗੀ ਹੈ, ਜਿਹੜੀਆਂ ਸਾਡੀਆਂ ਭੈਣਾਂ ਨੇ, ਇਸ ਵੇਲੇ ਆਪਾਂ ਭੈਣਾਂ ਦੀ ਗੱਲ ਕਰਦੇ ਹਾਂ, ਉਹ ਰਾਤ ਨੂੰ ਸੋਚ ਕੇ ਸੌਂਦੀਆਂ ਨੇ ਕਿ ਲਓ ਜੀ ਅੱਜ ਤੋਂ ਸਾਰੀ ਦਲਿੱਦਰੀ ਅਸੀਂ ਉਤਾਰ ਦੇਣੀ ਹੈ, ਸਵੇਰੇ ਉੱਠਣ ਸਾਰ ਅਸੀਂ ਕੰਮਾਂ ਦੀ ਰੇਲ ਬਣਾ ਦਾਂਗੇ। ਪਰ ਜਦੋਂ ਸਵੇਰੇ ਉੱਠਦੀਆਂ ਨੇ ਸਾਡੀਆਂ ਭੈਣਾਂ ਤਾਂ ਕਈਆਂ ਦੇ ਗੋਡੇ ਫੜੇ ਹੁੰਦੇ ਨੇ ਦਰਦਾਂ ਨੇ, ਕਈਆਂ ਨੇ ਪਿੱਠ ਫੜੀ ਹੁੰਦੀ ਹੈ, ਕਈਆਂ ਦਾ ਸਿਰ ਦਰਦ ਫੜਿਆ ਹੁੰਦਾ, ਕਈ ਕਹਿੰਦੇ ਨੇ ਸਾਡੇ ਤਾਂ ਤੁਸੀਂ ਜਿੱਥੇ ਵੀ ਅੰਗ ਤੇ ਹੱਥ ਲਾ ਲਓ ਹੱਡੀਆਂ ਹੱਡੀਆਂ ਦਰਦ ਕਰਦੇ ਨੇ। ਫਿਰ ਉਹਨਾਂ ਵਾਸਤੇ ਨੁਸਖਾ ਫਾਰਮੂਲਾ ਕਿਵੇਂ?
ਉਹਨਾਂ ਵਾਸਤੇ ਸਰ ਜਿੰਨੇ ਵੀ ਤੁਸੀਂ ਦੱਸੇ ਨੇ ਕਿ ਭੈਣਾਂ ਇਹ ਕਰਦੀ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਕਾਰਨ ਆਏ ਨੇ ਸਾਡੀਆਂ ਭੈਣਾਂ ਦੇ ਸਿਰ ਦੁਖਣਾ, ਕਿ ਸਵੇਰੇ ਉੱਠਣ ਸਾਰ ਜਿਹੜਾ ਹੈਗਾ ਸਾਡਾ ਤਾਂ ਜੀ ਸਿਰ ਦੁਖਦਾ।
ਹਾਂਜੀ ਹਾਂ,
ਉਹ ਸਿਰ ਦੁਖਦਾ ਕਿ ਤੁਹਾਡੇ ਜਿਹੜੀ ਗੈਸ ਬਣਦੀ ਹੈ, ਗੈਸ ਉਦੋਂ ਹੀ ਬਣਦੀ ਹੈ ਜਦੋਂ ਸਾਡਾ ਲਿਵਰ ਨਹੀਂ ਠੀਕ ਢੰਗ ਦੇ ਨਾਲ ਕੰਮ ਕਰਦਾ, ਜਾਂ ਸਾਡੇ ਲਿਵਰ ਤੋਂ ਹੀ, ਜਿਵੇਂ ਤੁਹਾਨੂੰ vaid ਸਾਹਿਬ ਨੇ ਦੱਸਿਆ ਕਿ ਇੰਜਣ ਹੈ ਸਾਡੇ ਸਰੀਰ ਰੂਪੀ ਜਿਹੜੀ ਬਾਡੀ ਦਾ ਇੰਜਣ ਹੈ, ਉਹਨੇ ਹੀ ਜਿਹੜਾ ਸਰੀਰ ਹੈ ਉਹ ਚਲਾਉਣਾ।
ਠੀਕ ਹੈ।
ਤਾਂ ਉਹ ਕੀ ਹੈ, ਕਈ ਵਾਰੀ ਗੈਸ ਐਸਿਡ ਇੰਨਾ ਬਣਦਾ ਕਿ ਬੰਦਾ ਸੋਚ ਕੇ ਤਾਂ ਪੈਂਦਾ ਰਾਤ ਨੂੰ ਜ਼ਰੂਰ, ਜਿਵੇਂ ਤੁਸੀਂ ਕਿਹਾ ਵੀ ਸਵੇਰੇ ਉੱਠ ਕੇ ਅਸੀਂ ਕੰਮ ਦੇ ਫੱਟੇ ਚੱਕ ਦੇਣੇ ਆ, ਪਰ ਉਹਨਾਂ ਦੀ ਜਿਹੜੀ ਬਾਡੀ ਆ ਉਹ ਇਜਾਜ਼ਤ ਨਹੀਂ ਦਿੰਦੀ।
ਹੂੰ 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 ਹੂੰ
ਸੋ ਇਹੀ ਕਾਰਨ ਨੇ ਇਹਨਾਂ ਦੇ ਕਿ ਜਦੋਂ ਸਾਡਾ ਸਰੀਰ ਸਾਡਾ ਸਾਥ ਨਹੀਂ ਦਿੰਦਾ ਕਿ ਅਸੀਂ ਛੋਟੇ-ਛੋਟੇ ਸਿੰਪਟਮ ਨੂੰ ਇਗਨੋਰ ਕਰ ਜਾਂਦੇ ਆ।
ਠੀਕ ਹੈ।
ਇਹ ਹੈ ਛੋਟੀ ਜਿਹੀ ਗੱਲ ਹੈ ਕਿ ਆਪਾਂ ਜਦੋਂ ਗੈਸ ਬਣ ਗਈ ਤਾਂ ਸਵੇਰੇ ਉੱਠ ਕੇ ਅਸੀਂ ਫਟਾਫਟ ਜਿਹੜਾ ਖਾਲੀ ਪੇਟ ਕੈਪਸੂਲ ਵਾਲਾ ਰਾਹ ਜਿਹੜਾ ਉਹ ਰਸਤਾ ਸੀ, ਉਹ ਆਪਸ਼ਨ ਅਸੀਂ ਚੂਜ਼ ਕਰ ਲੈਂਦੇ।
ਐਂਟਾਸਿਡ ਦਾ ਜਿਹੜਾ ਨਹੀਂ ਠੀਕ ਨਹੀਂ ਹੈ ਜੀ ਉਹ?
ਉਹ ਬਿਲਕੁਲ ਠੀਕ ਨਹੀਂ ਉਹ ਸਰ। ਇੱਕ ਤਾਂ ਉਹਦੇ ਸਾਈਡ ਇਫੈਕਟਸ ਵੀ ਨੇ ਜਦੋਂ ਆਪਾਂ ਉਹਦੀ ਲਗਾਤਾਰ ਕੰਜ਼ੰਪਸ਼ਨ ਕਰਦੇ ਆ, ਨੋ ਡਾਊਟ।
ਓਕੇ।
ਦੂਸਰੀ ਗੱਲ, ਉਹ ਪਰਮਾਨੈਂਟ ਸੋਲਿਊਸ਼ਨ ਨਹੀਂ ਹੈਗਾ, ਉਹ ਟੈਂਪਰੇਰੀ ਇਲਾਜ ਹੈ ਕਿ ਅਸੀਂ ਥੋੜੇ ਟਾਈਮ ਵਾਸਤੇ ਤਾਂ ਸਾਨੂੰ ਉਹ ਬਿਲਕੁਲ ਰਾਹਤ ਦੇ ਦਿੰਦਾ, ਪਰ ਉਹ ਸਾਡੇ ਰੋਗ ਨੂੰ, ਸਾਡੀ ਜਿਹੜੇ ਉਸ ਨੂੰ ਜੜ ਤੋਂ ਖਤਮ ਨਹੀਂ ਕਰਦਾ।
ਜੀ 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 ਚਲੋ ਅਸੀਂ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਸਮਝਾਂਗੇ। ਇੱਕ ਵਾਰ ਮੁੜ ਤੋਂ ਅਸੀਂ vaid ਬਲਜਿੰਦਰ ਜੀ ਨਾਲ ਜੁੜਦੇ ਹਾਂ।
ਬਲਜਿੰਦਰ ਜੀ, ਇਸ ਵੇਲੇ ਤੇ ਜਿਹੜੇ ਲੋਕ ਹੈਗੇ ਨੇ ਉਹ ਫੈਟੀ ਲੀਵਰ ਨੂੰ ਬੜਾ ਈਜ਼ੀ ਲੈ ਲੈਂਦੇ ਨੇ। ਡਾਕਟਰ ਵੀ ਅੱਜ ਕੱਲ੍ਹ ਤਾਂ ਕਹਿੰਦੇ ਨੇ ਜੀ, ਹੱਸ ਕੇ ਕਹਿ ਦਿੰਦੇ ਨੇ ਜਦੋਂ ਰਿਪੋਰਟ ਦਿਖਾਉਂਦੇ ਨੇ ਵੀ ਤੇਰਾ ਵੀ ਫੈਟੀ ਲੀਵਰ ਆ, ਉਹ ਕਹਿੰਦਾ ਜੀ ਮੇਰਾ ਫੈਟੀ ਲੀਵਰ, ਉਹ ਕਹਿੰਦਾ ਜੀ ਮੇਰਾ ਵੀ ਫੈਟੀ ਲੀਵਰ ਆ। ਕੀ ਤੀਸਰੇ ਨੂੰ ਪੁੱਛੋ, ਉਹ ਕਹਿੰਦਾ ਜੀ ਮੇਰਾ ਵੀ ਫੈਟੀ ਲੀਵਰ ਆ। ਫੈਟੀ ਲੀਵਰ ਨੂੰ ਇੰਨਾ ਈਜ਼ੀ ਲੈਣਾ ਚਾਹੀਦਾ?
ਬਿਲਕੁਲ ਨਹੀਂ ਲੈਣਾ ਚਾਹੀਦਾ ਜੀ। ਇਹ ਸ਼ੁਰੂਆਤੀ ਲੱਛਣਾਂ ਦੇ ਵਿੱਚ ਹੀ ਲੀਵਰ ਨੂੰ ਵੱਲ ਧਿਆਨ ਦੇਣਾ ਚਾਹੀਦਾ ਤੇ ਸ਼ੁਰੂ ਦੇ ਵਿੱਚ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਮੇਨਟੇਨ ਹੋ ਜਾਂਦਾ। ਤੁਸੀਂ ਫਰੂਕੀ ਸਾਹਿਬ ਬਹੁਤੀ ਦੂਰ ਨਾ ਜਾਓ, ਸਿਰਫ ਅਮਰੂਦ, ਢਾਈ ਸੌ ਗ੍ਰਾਮ ਅਮਰੂਦ ਤੁਸੀਂ ਅੱਜ ਆਪਣਾ ਲੀਵਰ ਚੈੱਕ ਕਰ ਲਓ, ਓ ਟੀ ਪੀ ਟੀ ਚੈੱਕ ਕਰਕੇ ਕਾਪੀ ਤੇ ਲਿਖ ਲਓ ਤੇ ਤੁਸੀਂ ਅਮਰੂਦ ਖਾਣ ਲੱਗੋ।
ਠੀਕ ਹੈ,
ਢਾਈ ਸੌ ਗ੍ਰਾਮ ਸਾਡਾ ਸਸਤਾ ਫਰੂਟ ਹੈ, ਢਾਈ ਸੌ ਗ੍ਰਾਮ ਰੋਜ਼ ਅਮਰੂਦ ਖਾਓ ਤੇ ਮਹੀਨੇ ਬਾਅਦ ਤੁਸੀਂ ਆਪਣੇ ਓ ਟੀ ਪੀ ਟੀ ਚੈੱਕ ਕਰਿਓ, ਲੀਵਰ ਬਿਲਕੁਲ ਤੁਹਾਡਾ ਨਾਰਮਲ ਹੋਊਗਾ ਸਿਰਫ ਅਮਰੂਦ ਖਾਣ ਦੇ ਨਾਲ ਹੀ, ਹੈ ਨਾ।
ਸਿਰਫ ਅਮਰੂਦ ਖਾਣ ਨਾਲ।
ਪਰ ਗੱਲ ਹੈ ਵੀ ਅਸੀਂ ਫਿਰ ਮਹਿੰਗੀਆਂ ਦਵਾਈਆਂ ਵੱਲ ਭੱਜਦੇ ਹਾਂ, ਮੈਡੀਸਨ ਲੈਣ ਭੱਜਦੇ ਹਾਂ ਤੇ ਇਲਾਜ ਆਪਣੇ ਨੇੜੇ ਤੇੜੇ ਹੀ ਹੁੰਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ।
ਜੀ ਜੀ ਜੀ।
ਹਾਂਜੀ,
ਅੱਛਾ, ਫਿਰ ਹਰਪ੍ਰੀਤ ਜੀ, ਜਿਹੜਾ ਇਹ ਨੁਸਖਾ ਫਾਰਮੂਲਾ ਹੈ ਸਾਡੀਆਂ ਭੈਣਾਂ ਦਾ, ਤੁਸੀਂ ਕਹਿ ਰਹੇ ਵੀ ਬੜਾ ਕਰਾਮਾਤੀ ਨੁਸਖਾ ਹੈ, ਸਰੀਰ ਦੇ ਵਿੱਚ ਜਾਨ ਭਰਨ ਵਾਲਾ ਨੁਸਖਾ ਹੈ। ਜਿਹੜੀਆਂ ਰੋਂਦੂ ਰੋਂਦੂ ਕਰਦੀਆਂ ਨੇ ਸਾਡੀਆਂ ਭੈਣਾਂ ਕੰਮ ਨੂੰ ਦੇਖ ਕੇ, ਜਿਨ੍ਹਾਂ ਨੂੰ ਬੁਖਾਰ ਵਾਂਗੂ ਚੜ੍ਹ ਜਾਂਦਾ ਵੀ ਸਾਰਾ ਦਿਨ ਕਿਵੇਂ ਕੱਢਾਂਗੇ ਅਸੀਂ, ਉਹਨਾਂ ਵਾਸਤੇ ਠੀਕ ਰਹੇਗਾ?
ਬਿਲਕੁਲ ਸਰ, ਇਹ ਜਿਹੜਾ ਨੁਸਖਾ ਹੈਗਾ ਇਹਨੇ ਤੁਹਾਨੂੰ ਪੇਟ ਦਰਦ ਤੋਂ ਤਾਂ ਰਾਹਤ ਦਿਵਾਉਣੀ ਹੀ ਦਿਵਾਉਣੀ ਹੈ, ਨਾਲ ਦੀ ਨਾਲ ਸਰੀਰ ਦੇ ਵਿੱਚ ਇੱਕ ਐਨਰਜੀ ਭਰਦਾ ਔਰ ਤਾਕਤ ਦਿੰਦਾ। ਔਰ ਸਾਰੀਆਂ ਹੀ ਚੀਜ਼ਾਂ ਸਰ ਜਿਵੇਂ ਤੁਸੀਂ ਦੇਖ ਰਹੇ ਹੋ, ਸਾਰੀਆਂ ਹੀ ਤਾਕਤ ਪ੍ਰਦਾਨ ਕਰਨ ਵਾਲੀਆਂ ਚੀਜ਼ਾਂ ਨੇ।
ਠੀਕ ਹੈ, ਠੀਕ ਹੈ।
ਇਹ ਨੁਸਖਾ ਹੈਗਾ, ਜਿਵੇਂ ਆਪਾਂ ਨੁਸਖਾ ਵੀ ਆਪਣੇ ਵਿਊਅਰਸ ਨੂੰ ਦੱਸ ਦਿੰਨੇ ਆ ਕਿ ਅਗਰ ਕੋਈ ਪਿੱਤੇ ਦੀ ਪਥਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜਾਂ ਦਰਦਾਂ ਤੋਂ ਜਾਂ ਲਿਵਰ ਦੇ ਵਿੱਚ ਵੀ ਤੁਹਾਡੇ ਸਿਸਟ ਪਾਏ ਗਏ ਨੇ, ਉਹਨਾਂ ਦੇ ਲਈ ਅਗਰ ਤੁਸੀਂ ਇਹਦਾ ਖਾਲੀ ਪੇਟ, ਜਿਹੜੇ ਸਾਡੇ ਵਿਊਅਰਸ ਨੇ ਜਾਂ ਜਿਹੜੇ ਵੀ ਪੇਸ਼ੈਂਟ ਹੈਗੇ ਨੇ ਇਸ ਬਿਮਾਰੀ ਦੇ ਨਾਲ ਜੂਝ ਰਹੇ ਨੇ, ਇਹਦਾ ਸੇਵਨ ਕਰਦੇ ਨੇ, ਤਾਂ ਪੰਦਰਾਂ ਤੋਂ ਵੀਹ ਦਿਨ ਦਾ ਸੇਵਨ ਕਰਨ ਦੇ ਨਾਲ ਉਹਨਾਂ ਨੂੰ ਜ਼ਰੂਰ ਰਾਹਤ ਮਿਲੂਗੀ।
ਦਰਦਾਂ ਤੋਂ। ਠੀਕ ਹੈ। ਅੱਛਾ, ਇਹ ਬਣਾਉਣਾ ਕਿਵੇਂ ਜੀ, ਫਿਰ ਸਾਨੂੰ ਦੱਸ ਵੀ ਦਿਓ।
ਇਹ ਸਰ ਇਹਦੇ ਵਿੱਚ ਜਿਵੇਂ ਇੱਕ ਟਾਈਮ ਦੀ ਡੋਜ਼ ਦੇ ਵਿੱਚ ਛੇ ਲੈਣੇ ਨੇ ਬਦਾਮ, ਬਦਾਮ ਗਿਰੀ, ਔਰ ਇਹ ਮੁਨੱਕਾਂ ਜਿਹੜੀਆਂ ਲੈਣੀਆਂ ਨੇ ਛੇ, ਬੀਜ ਕੱਢ ਕੇ, ਇਹ ਬੀਜ ਰਹਿਤ ਕਰਕੇ ਇਹਨਾਂ ਦਾ ਯੂਜ਼ ਕਰਨਾ।
ਠੀਕ ਹੋ ਗਿਆ। ਠੀਕ ਹੈ, ਠੀਕ ਹੈ, ਠੀਕ ਹੈ,
ਔਰ ਜਿਹੜੇ ਮਗਜ ਨੇ ਇਹ ਖਰਬੂਜੇ ਦੇ, ਜਿਵੇਂ ਕਿ ਹਾਂਜੀ, ਇਹ ਲੈਣੇ ਨੇ ਚਾਰ ਗ੍ਰਾਮ, ਚਾਰ ਗ੍ਰਾਮ।
ਠੀਕ ਹੈ। ਇਹ ਖਰਬੂਜੇ ਦੇ ਮਗਜ਼ ਨੇ। ਓਕੇ, ਠੀਕ ਹੈ,
ਔਰ ਇਸ ਤੋਂ ਬਾਅਦ ਆਉਂਦੀ ਹੈ ਛੋਟੀ ਇਲਾਇਚੀ, ਇਹਦੇ ਲੈਣੇ ਨੇ ਸਿਰਫ ਦੋ ਨਗ, ਦੋ ਇਲਾਇਚੀਆਂ।
ਠੀਕ ਹੈ ਜੀ,
ਔਰ ਉਸ ਤੋਂ ਬਾਅਦ ਆ ਗਈ ਆਪਣੀ ਮਿਸ਼ਰੀ, ਇਹ ਲੈਣੀ ਹੈ ਦਸ ਗ੍ਰਾਮ।
ਠੀਕ ਹੈ, ਠੀਕ ਹੈ
ਇਹ ਹੋ ਗਈਆਂ ਆਪਣੀਆਂ ਪੰਜ ਚੀਜ਼ਾਂ। ਔਰ ਇਹਨਾਂ ਦੀ ਜਿਵੇਂ ਗ੍ਰਾਈਂਡ ਕਰਕੇ ਪੀਸ ਕੇ ਇਹਨੂੰ ਅੱਧੇ ਗਲਾਸ ਪਾਣੀ ਦੇ ਵਿੱਚ ਪਾ ਕੇ, ਅੱਧੇ ਪੀਸ ਕੇ ਬਿਲਕੁਲ ਉਹਨੂੰ ਅੱਧੇ ਗਲਾਸ ਪਾਣੀ ਦੇ ਵਿੱਚ ਉਹਨੂੰ ਬਿਲਕੁਲ ਜਿਵੇਂ ਮਿਕਸ ਕਰ ਲਓ ਚੰਗੀ ਤਰ੍ਹਾਂ ਦੇ ਨਾਲ, ਤੇ ਬਾਅਦ ਦੇ ਵਿੱਚ ਉਹਨੂੰ ਪੁਣ ਕੇ ਇਹਦੀ ਕੰਜ਼ੰਪਸ਼ਨ ਕਰੋ ਲਗਾਤਾਰ ਵੀਹ ਦਿਨ।
ਜੀ, ਠੀਕ ਹੈ, ਠੀਕ ਹੈ।
ਲਗਾਤਾਰ ਵੀਹ ਦਿਨ ਇਹਦਾ ਸੇਵਨ ਖਾਲੀ ਪੇਟ ਕਰਨ ਦੇ ਨਾਲ ਤੁਹਾਨੂੰ ਜ਼ਰੂਰ ਹੀ ਜਿਹੜੇ ਵਿਊਅਰਸ ਨੇ ਪਿੱਤੇ ਦੀ ਪਥਰੀ ਦੇ ਨਾਲ ਜੂਝ ਰਹੇ ਨੇ, ਈਵਨ ਕਿ ਜਿਨ੍ਹਾਂ ਨੂੰ ਪਿੱਤਾ ਐਲੋਪੈਥੀ ਦੇ ਵਿੱਚ ਤਾਂ ਸਿਰਫ ਤੇ ਸਿਰਫ ਇੱਕੋ ਹੀ ਰਸਤਾ ਹੈ ਕਿ ਪਿੱਤਾ ਆਪਣਾ ਗਾਲ ਬਲੈਡਰ ਜਿਹੜਾ ਹੈ ਰਿਮੂਵ ਕਰਵਾ ਲਓ, ਇੱਕੋ ਹੀ ਹੈ ਜੋ ਸਾਡੇ ਸੁਣਨ ਦੇ ਵਿੱਚ ਆਇਆ ਇੱਥੇ ਕਿ ਸਾਨੂੰ ਡਾਕਟਰ ਨੇ ਇਹ ਕਿਹਾ।
ਰਿਮੂਵ ਕਰਵਾ ਲਓ। ਠੀਕ ਹੈ।
ਤਾਂ ਉਹਨਾਂ ਲੋਕਾਂ ਨੂੰ ਜ਼ਰੂਰ ਹੀ ਅਗਰ ਉਹ ਵੀਹ ਦਿਨ ਇਹਦਾ ਨੁਸਖੇ ਦਾ ਬੜੇ ਡਿਸਿਪਲਨਡ ਹੋ ਕੇ ਇਹਦਾ ਸੇਵਨ ਕਰਦੇ ਨੇ ਤਾਂ ਉਹਨਾਂ ਨੂੰ ਰਾਹਤ ਮਿਲੂਗੀ। ਨਾਲ ਹੀ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਇਹਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਆਪਾਂ ਨੇ ਅਵੋਇਡ ਕਰਨਾ, ਸਭ ਤੋਂ ਪਹਿਲਾਂ ਮਾਸਾਹਾਰੀ ਭੋਜਨ ਨਹੀਂ ਇਹਦੇ ਨਾਲ ਜਿਹੜਾ ਲੈਣਾ, ਨਾਨ ਵੈਜ ਜਿਹਨੂੰ ਕਹਿੰਦੇ ਆ, ਉਹ ਨਹੀਂ ਲੈਣਾ।
ਹੂੰ
ਤੇ ਦੂਸਰਾ ਕੀ ਹੈ, ਆਪਣਾ ਤਲੇ ਹੋਏ ਖਾਦ ਪਦਾਰਥ ਜਾਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਜਾਂ ਜ਼ਿਆਦਾ ਹੈਵੀ ਭੋਜਨ ਜਿਹੜਾ ਉਹਦੀ ਕੰਜੰਪਸ਼ਨ ਨਹੀਂ ਕਰਨੀ ਹੈ ਔਰ ਪੂਰੇ ਅਨੁਸ਼ਾਸਿਤ ਹੋ ਕੇ ਇਹਦਾ ਕੰਜੰਪਸ਼ਨ ਕਰਨਾ ਹੈ, ਤਾਂ ਉਹ ਵੀਹ ਦਿਨ ਦੀ ਜਿਹੜੀ ਡੋਜ਼ ਦੇ ਨਾਲ ਜ਼ਰੂਰ ਇਹਦੇ ਤੋਂ ਆਪਣੀ ਰੋਗ ਤੋਂ ਛੁਟਕਾਰਾ ਪਾਉਣਗੇ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਇਹ ਤੁਹਾਡਾ ਤੁਹਾਡਾ ਜਿਹੜਾ ਨੁਸਖਾ ਹੈ, ਤੁਸੀਂ ਕਹਿ ਰਹੇ ਵੀ ਪੇਟ ਇਸ ਤਰ੍ਹਾਂ ਦਾ ਕਰ ਦੇਗਾ, ਲੀਵਰ ਨਵ ਜੰਮੇ ਜਵਾਕ ਵਾਂਗੂ ਤੁਹਾਡਾ ਇਹ ਬਣਾ ਦੇਗਾ, ਇਹਦਾ ਕੀ ਕਿਵੇਂ ਕਿਸ ਤਰੀਕੇ ਨਾਲ ਇਸਤੇਮਾਲ ਕਰਨਾ?
ਦੇਖੋ ਫਰੂਕੀ ਸਾਹਿਬ, ਇਹ ਬਰਾਬਰ ਮਾਤਰਾ 'ਚ ਲੈ ਲੈਣਾ ਤੁਸੀਂ, ਫਰਜ਼ ਕਰ ਸਾਰੀਆਂ ਚੀਜ਼ਾਂ ਬਰਾਬਰ ਮਾਤਰਾ 'ਚ, ਅੱਠ ਦੀਆਂ ਅੱਠੇ ਬਰਾਬਰ ਮਾਤਰਾ 'ਚ ਲੈ ਲੈਣੀਆਂ।
ਸਾਰੀਆਂ ਚੀਜ਼ਾਂ ਅੱਠ ਦੀਆਂ ਅੱਠ।
ਫਰਜ਼ ਕਰੋ ਪੰਜਾਹ ਪੰਜਾਹ ਗ੍ਰਾਮ ਤੁਸੀਂ ਲੈ ਲਈਆਂ, ਇਹਦਾ ਤੁਸੀਂ ਪਾਊਡਰ ਬਣਾ ਬਣ ਜਾਣਾ ਚੰਗੀ ਤਰ੍ਹਾਂ। ਦੋ ਚਮਚ ਰਾਤ ਨੂੰ ਕੱਚ ਦੇ ਗਲਾਸ ਦੇ ਵਿੱਚ ਭਿਉਂ ਕੇ ਰੱਖ ਦੇਣਾ।
ਠੀਕ ਹੈ।
ਸਵੇਰੇ ਉਹਨੂੰ ਉਬਾਲ ਕੇ ਚੰਗੀ ਤਰ੍ਹਾਂ ਦੋ ਤਿੰਨ ਉਬਾਲੀਆਂ ਦੇ ਕੇ ਠੰਡਾ ਕਰਕੇ ਕੱਪੜਾ ਰੱਖ ਕੇ ਨਿਚੋੜ ਕੇ ਉਹਨੂੰ ਚੰਗੀ ਤਰ੍ਹਾਂ ਖਾਲੀ ਪੇਟ ਉਹਦੀ ਵਰਤੋਂ ਕਰੋ ਤੇ ਐਂ ਸ਼ਾਮ ਨੂੰ ਕਰੋ, ਸਵੇਰੇ ਸ਼ਾਮ ਦੋਏ ਟਾਈਮ ਇਹਦੀ ਵਰਤੋਂ ਕਰੋ।
ਠੀਕ ਹੈ।
ਮਤਲਬ ਪੰਦਰਾਂ ਵੀਹ ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਕਿੰਨੀ ਵੀ ਲੀਵਰ ਦੀ ਪ੍ਰੋਬਲਮ ਸੀ ਵੀ ਲੀਵਰ ਸੋਰਾਇਸਿਸ ਤੱਕ ਦੇ ਪੇਸ਼ੈਂਟ ਵੀ ਸਾਡੇ ਕੋਲ, ਅਸੀਂ ਇਹੀ ਨੁਸਖਾ ਦਿੰਦੇ ਹਾਂ ਤੇ ਇਹਦੇ ਨਾਲ ਬਿਲਕੁਲ ਨੌ ਵਰ ਨੌ ਹੋ ਜਾਂਦੇ ਆ ਉਹ, ਲੀਵਰ ਦੀ ਕਿਸੇ ਵੀ ਸਮੱਸਿਆ ਤੋਂ ਚਾਹੇ ਪੀੜਤ ਹੋਣ ਜੀ ਉਹ।
ਜੀ ਜੀ ਜੀ।
ਹਾਂਜੀ,
ਅੱਛਾ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਦਾ ਤੁਸੀਂ ਹੱਲ ਇਸੇ ਤਰੀਕੇ ਨਾਲ ਦੇਸੀ ਢੰਗ ਨਾਲ ਕਰ ਲੈਂਦੇ ਹੋ ਵੈਦ ਜੀ?
ਦੇਖੋ ਸਾਡੇ ਕੋਲ ਹਰੇਕ ਤਰ੍ਹਾਂ ਦੀ ਆਯੁਰਵੇਦ, ਮੈਂ ਤਾਂ ਕੀ ਹੈ ਮਤਲਬ ਆਯੁਰਵੇਦ ਦੇ ਵਿੱਚ ਹਰੇਕ ਚੀਜ਼ ਦਾ ਹੱਲ ਹੈ। ਕੋਈ ਇਹ ਮਤਲਬ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹਦਾ ਆਯੁਰਵੇਦ ਦੇ ਵਿੱਚ ਹੱਲ ਨਹੀਂ ਹੈਗਾ। ਸਾਡੇ ਕੋਲ ਬਹੁਤ ਸਾਰੇ ਮਤਲਬ ਪੇਸ਼ੈਂਟ ਫੋਨ ਕਰਦੇ ਆ ਜਾਂ ਅਸੀਂ ਆਮ ਹੀ ਸੁਣਦੇ ਵਿੱਚ ਆਉਂਦੇ ਬਹੁਤ, ਪਹਿਲਾਂ ਕਿਸੇ vaid ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਉਹ ਆਮ ਹੀ ਮਤਲਬ ਨੁਸਖੇ ਦੱਸਣ ਲੱਗ ਜਾਂਦੇ ਆ YouTube ਦੇ ਉੱਤੇ ਵੀ। ਫਰਜ਼ ਕਰ ਲਓ ਮਰਦਾਨਾ ਤਾਕਤ ਹੈ, ਵੀ ਮਰਦਾਨਾ ਤਾਕਤ ਲਈ ਹੀਰਾ ਭਸਮ ਪਾਈ ਆ, ਸਵਰਨ ਭਸਮ ਪਾਇਆ, ਜੇ ਪਾਇਆ, ਯੋਗ ਤਿਆਰ ਕੀਤਾ। ਤੇ ਮੈਂ ਪਰ ਸਭ ਨੂੰ ਇਹ ਦੱਸ ਦੇਣਾ ਚਾਹੁੰਦਾ ਤੁਹਾਡੇ ਚੈਨਲ ਨੂੰ ਦੇਖਣ ਵਾਲਿਆਂ ਨੂੰ ਵੀ ਅਗਰ ਜਿਵੇਂ ਪਹਿਲਾਂ ਮੈਂ ਦੱਸ ਕੇ ਹਟਿਆ, ਵਾਤ ਪਿੱਤ ਕਫ ਤਿੰਨ ਇਹ ਹੈਗੀਆਂ ਜਿੱਥੋਂ ਪਛਾਣ ਹੁੰਦੀ ਹੈ ਤਾਸੀਰ ਦੀ ਬੰਦੇ ਦੀ।
ਠੀਕ ਹੈ।
ਹੁਣ ਜਿਹਦਾ ਪਹਿਲੇ ਹੀ ਪਿੱਤ ਵਧਿਆ ਹੋਇਆ ਉਹਨੂੰ ਅਗਰ ਤੁਸੀਂ ਸਵਰਨ ਭਸਮ ਖਿਲਾਓਗੇ ਗਰਮ ਤਾਂ ਉਹਦਾ ਕੀ ਹਾਲ ਹੋਊਗਾ?
ਤਾਂ ਬੁਰਾ ਹਾਲ ਹੋ ਜਾਣਾ ਜੀ।
ਹੁਣ ਲੋਕਾਂ ਨੂੰ ਇਹੀ ਨਹੀਂ ਪਤਾ। ਹੁਣ ਜਿੰਨੇ ਵੀ ਪੁਰਾਣੇ ਟਾਈਮਾਂ ਦੇ ਆਪਾਂ ਕੋਈ ਲੋਕ ਆਪਣੀਆਂ ਬਜ਼ੁਰਗ ਹੁੰਦੇ ਸੀ ਜਾਂ ਰਾਜੇ ਮਹਾਰਾਜੇ ਕੋਈ ਵੀ ਹੁੰਦੇ ਸੀ, ਜਿਹੜਾ ਲੱਕ ਤੋਂ ਉੱਤੇ ਵਾਲਾ ਹਿੱਸਾ ਇਹ ਹੈਗਾ ਸੋਨੇ ਲਈ।
ਠੀਕ ਹੈ।
ਲੱਕ ਤੋਂ ਉੱਤੇ ਵਾਲਾ ਜਿੰਨਾ ਹਿੱਸਾ ਹੈਗਾ ਇਹ ਸੋਨੇ ਦਾ ਯੋਗ ਹੈ। ਸੋਨਾ ਪਹਿਨਿਆ ਕੰਨਾਂ ਦੇ ਵਿੱਚ, ਹੱਥ ਦੇ ਵਿੱਚ ਜਾਂ ਗਲ ਦੇ ਵਿੱਚ, ਇਹ ਸੋਨੇ ਦਾ ਯੋਗ ਹੈ। ਕਮਰ ਤੋਂ ਨੀਚੇ ਵਾਲਾ ਜਿਹੜਾ ਪਾਰਟ ਹੈ ਉਹ ਹੈਗਾ ਚਾਂਦੀ।
ਠੀਕ ਹੈ।
ਚਾਂਦੀ ਠੰਡੀ ਹੁੰਦੀ ਆ, ਸੋਨਾ ਗਰਮ ਹੁੰਦਾ। ਅਗਰ ਕੋਈ ਗਲਤੀ ਨਾਲ ਵੀ ਪੈਰਾਂ 'ਚ ਸੋਨੇ ਦੀਆਂ ਝਾਂਜਰਾਂ ਜਾਂ ਪੈਰਾਂ ਦੇ ਵਿੱਚ ਕੋਈ ਛੱਲਾ ਪਾਉਂਦਾ ਤਾਂ ਉਹ ਬੰਦਾ ਹਮੇਸ਼ਾ ਬਿਮਾਰ ਹੀ ਰਹੂਗਾ।
ਠੀਕ ਹੈ।
ਤਾਂ ਇਹ ਤੇ ਕਈ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਸਵਰਨ ਭਸਮ ਤੋਂ ਲੋਕ ਦਵਾਈਆਂ ਤਿਆਰ ਕਰਦੇ ਹਨ।
ਤੁਸੀਂ ਇੱਕ ਐਕਸਪੈਰੀਮੈਂਟ ਕਰਕੇ ਦੇਖੋ, ਆਪਾਂ ਸੋਨੇ ਦੀ ਚੈਨ ਆਮ ਹੀ ਪਾਉਂਦੇ ਆ, ਉਹਨੂੰ ਰਾਤ ਨੂੰ ਕੱਚ ਦੇ ਗਲਾਸ 'ਚ ਭਿਉਂ ਕੇ ਰੱਖ ਦਿਓ, ਸਾਰੀ ਰਾਤ ਭਿੱਜਿਆ ਰਹਿਣ ਦਿਓ, ਚੈਨ ਕੱਢ ਕੇ ਸਵੇਰੇ ਪਾਣੀ ਪੀ ਲਓ।
ਜੀ ਜੀ ਠੀਕ ਹੈ।
ਲਗਾਤਾਰ ਦਸ ਦਿਨ ਤੁਸੀਂ ਉਹ ਸੋਨੇ ਵਾਲਾ ਪਾਣੀ ਪੀ ਲਿਆ ਤਾਂ ਤੁਹਾਡੇ ਮੂੰਹ 'ਚ ਛਾਲੇ ਹੋ ਜਾਣਗੇ, ਅੰਦਰ ਤੱਕ ਛਾਲੇ ਹੋ ਜਾਂਦੇ ਜੀ, ਇੰਨਾ ਗਰਮ ਹੁੰਦਾ ਸੋਨਾ, ਜਿਹਦਾ ਮਤਲਬ ਪਿੱਤ ਵਧਿਆ ਹੋਇਆ, ਪਿੱਤ ਰੋਗ ਵਧਿਆ। ਸੋ ਐਂ ਹੀ ਕਿਸੇ ਦੇ ਕਹੇ ਸੁਣੇ ਦੇ ਉੱਤੋਂ ਸਵਰਨ ਭਸਮ ਜਾਂ ਹੀਰਾ ਭਸਮ ਦੀਆਂ ਨਾ ਭਸਮਾਂ ਲਈਆਂ ਜਾਣ, ਪ੍ਰੋਪਰ ਕਿਸੇ ਵੈਦ ਨੂੰ ਨਬਜ਼ ਚੈੱਕ ਕਰਾ ਕੇ। ਹਾਂ, ਸਾਨੂੰ ਕਈ ਲੋਕ ਫੋਨ ਕਰਦੇ ਆ, ਮਤਲਬ ਵਿਦੇਸ਼ ਹੈ ਕੋਈ, ਕੈਨੇਡਾ, ਯੂ ਐਸ ਏ, ਉੱਥੋਂ ਫੋਨ ਕਰਦੇ ਆ ਵੀ ਸਾਨੂੰ ਆਹ ਪ੍ਰੋਬਲਮ ਹੈ ਮੈਨ ਪਾਵਰ ਦੀ, ਤਾਂ ਫਿਰ ਅਸੀਂ ਉਹ ਸਾਰੀ ਫੋਨ ਦੇ ਉੱਤੇ ਉਹਦੀ ਪੂਰੀ ਜਾਣਕਾਰੀ ਲੈਂਦੇ ਹਾਂ ਵੀ ਉਹਨੂੰ ਕੀ ਸਮੱਸਿਆ, ਵਾਤ ਹੈ, ਪਿੱਤ ਹੈ, ਕਫ ਹੈ, ਉਹ ਹਿਸਾਬ ਨਾਲ ਫਿਰ ਯੋਗ ਤਿਆਰ ਕਰਕੇ ਉਹਨਾਂ ਨੂੰ ਭੇਜਿਆ ਜਾਂਦਾ, ਨਾ ਕਿ ਉਹ ਇੱਕੋ ਗੜਦਵਾ ਬਣਾ ਕੇ ਰੱਖ ਲਿਆ ਤੇ ਜਿਹੜਾ ਵੀ ਆਇਆ ਤਾਂ ਉਹਨੂੰ ਚੱਕ ਚੱਕ ਦੇਈ ਜਾਈਏ, ਐ ਨਹੀਂ ਹੁੰਦਾ ਹੈਗਾ। ਤੇ ਨਾ ਇੱਕਣ ਲੈਣੀ ਚਾਹੀਦੀ ਹੈ ਬਿਨਾਂ ਕਿਸੇ ਨੂੰ ਪ੍ਰੋਪਰ ਚੈੱਕ ਕਰਾਏ ਤੋਂ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਆਖਿਰ ਦੇ ਵਿੱਚ ਅ, ਅਗਰ ਕਿਸੇ ਨੂੰ ਪੇਟ ਨਾਲ ਸੰਬੰਧਿਤ ਜਾਂ ਕਿਸੇ ਨੂੰ ਆਪਣੇ ਪੱਥਰੀ ਦੇ ਸਟੋਨ ਨਾਲ, ਅਸੀਂ ਕਹਿ ਲਈਏ ਕਿ ਪਿੱਤੇ ਦੇ ਵਿੱਚ ਜਿਹੜੀ ਸਟੋਨ ਹੈਗੀ ਨੇ ਉਹਦੇ ਨਾਲ ਸੰਬੰਧਿਤ, ਪਰ ਇੱਕ ਸਵਾਲ ਹੋਰ ਹੈਗਾ ਅ, ਅ, ਡ- ਵੈਜੀ, ਜਿਹੜਾ ਮੇਰੇ ਮਨ ਦੇ ਵਿੱਚ ਇਸ ਵੇਲੇ ਅ, ਹਲਚਲ ਮਚਾ ਰਿਹਾ, ਉਹ ਇਹ ਹੈ ਕਿ ਅ, ਐਲੋਪੈਥੀ ਦੀ ਅਗਰ ਜੇਕਰ ਅਸੀਂ ਗੱਲ ਕਰੀਏ, ਉਹ ਕਹਿੰਦੇ ਨੇ ਜੀ ਪਿੱਤੇ ਦੇ ਵਿੱਚੋਂ ਤਾਂ ਪੱਥਰੀਆਂ ਨਿਕਲ ਹੀ ਨਹੀਂ ਸਕਦੀਆਂ, ਤੇ ਡਾਕਟਰ ਸਾਹਿਬਾ ਜਿਹੜਾ ਹ- ਹਰਪ੍ਰੀਤ ਜੀ ਨੇ ਅੱਜ ਨੁਸਖਾ ਫਾਰਮੂਲਾ ਤਾਂ ਉਹ ਕਹਿੰਦੇ ਵੀ ਇਹ ਮੈਲਟ ਹੋ ਜਾ ਹੋ ਜਾਣਗੀਆਂ, ਪੱਥਰੀਆਂ ਨਿਕਲ ਸਕਦੀਆਂ ਨੇ ਪਿੱਤੇ ਦੇ ਵਿੱਚੋਂ ਵੀ।
ਦੇਖੋ, ਜਿਹੜਾ ਸਵਾਲ ਤੁਸੀਂ ਪੁੱਛਿਆ, ਆਮ ਲੋਕ ਹੀ ਸਾਨੂੰ ਪੁੱਛਦੇ ਆ ਵੀ ਪਿੱਤੇ 'ਚ ਪੱਥਰੀ ਨਿਕਲਦੀ ਕਿੱਧਰੋਂ ਹੁੰਦੀ ਹੈ, ਤੇ ਸਾਡਾ ਇੱਕੋ ਜਵਾਬ ਹੁੰਦਾ ਵੀ ਬਣਦੀ ਕਿੱਧਰੋਂ ਹੁੰਦੀ ਹੈ, ਆਈ ਕਿੱਥੋਂ, ਜਿਵੇਂ ਆਈ ਆ ਉਵੇਂ ਨਿਕਲ ਜਾਂਦੀ ਹੈ।
ਹੂੰ ਅੱਛਾ,
ਹਾਂ, ਪਰ ਇਹ ਹੈ ਵੀ ਹਰੇਕ ਫਾਰਮੂਲਾ ਹਰੇਕ ਤੇ ਲਾਗੂ ਨਹੀਂ ਹੁੰਦਾ ਹੈਗਾ, ਸੌ ਪਰਸੈਂਟ ਕਿਸੇ ਚੀਜ਼ ਦੀ ਆਥੈਂਟਿਸਿਟੀ ਨਹੀਂ ਹੁੰਦੀ ਹੈਗੀ, ਪਰ ਹੱਲ ਹਰੇਕ ਚੀਜ਼ ਦਾ ਹੈਗਾ ayurveda ਦੇ ਵਿੱਚ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਜੀ ਜੀ।
ਹਾਂਜੀ
ਅੱਛਾ ਵੀ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਿਵੇਂ ਕਰ ਸਕਦੇ? ਕਿਸੇ ਨੇ ਆਪਣੀ ਕੋਈ ਪਰਸਨਲ ਪ੍ਰੋਬਲਮ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਜਾਂ ਇੱਥੇ ਪਹੁੰਚਣਾ ਹੈ, ਤੇ ਕੀ ਰਾਬਤਾ ਕਰਨ ਦਾ ਕੀ ਢੰਗ ਹੈਗਾ?
ਹਾਂਜੀ, ਤੁ ਜਿਵੇਂ ਤੁਹਾਡੇ ਦੇਖ ਪਾ ਰਹੇ ਆ ਆਪਣੇ ਸਾਰੇ ਦਰਸ਼ਕ, ਤੁਹਾਡੀ ਸਕਰੀਨ ਤੇ ਸਾਡਾ ਨੰਬਰ ਫਲੈਸ਼ ਹੋ ਰਿਹਾ। ਇਹ Ludhiana to Chandigarh national highway ਹੈ ਜੀ, ਨੇੜੇ ਮੋਰਿੰਡਾ ਸ਼ਹਿਰ ਹੈ, ਆ ਨੇੜੇ ਖੰਟ ਪਿੰਡ ਹੈਗਾ ਹੈ ਨਾ ਜੀ, ਤੇ ਜੀਟੀ ਰੋਡ ਦੇ ਉੱਤੇ ਆਪਣਾ ਕਲੀਨਿਕ ਹੈ ਗਗਨ ayurveda.
ਠੀਕ ਹੈ ਜੀ,
ਕਿਸੇ ਟਾਈਮ ਵੀ ਆ ਕੇ ਸਾਨੂੰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਤੁਸੀਂ ਫੋਨ ਤੇ ਅਪਾਇੰਟਮੈਂਟ ਲੈ ਸਕਦੇ ਹੋ, ਜਾਂ ਮੇਰੇ ਕੋਈ ਵੀਰ ਭਰਾ ਵਿਦੇਸ਼ਾਂ ਵਿੱਚ ਬੈਠੇ ਨੇ ਤਾਂ ਉਹ ਵੀ WhatsApp ਤੇ ਕਾਲ ਕਰਕੇ ਜਾਂ ਸੰਪਰਕ ਸਾਡੇ ਨਾਲ ਕਰ ਸਕਦੇ ਆ, ਅਪਾਇੰਟਮੈਂਟ ਲੈ ਕੇ ਵੀ, ਜਾਂ ਆਪਣੀ ਜਿੰਨੀ ਵੀ ਕੋਈ ਪ੍ਰੋਬਲਮ ਹੈਗੀ ਹੈ ਫੋਨ ਤੇ ਸਾਡੇ ਨਾਲ ਜਾਂ ਸਾਡੀ ਟੀਮ ਮੈਂਬਰ ਜਿਹੜਾ ਵੀ ਫੋਨ ਚੱਕੂਗਾ ਉਹ ਸਾਰੇ ਵਿਸਥਾਰ ਨਾਲ ਦੱਸ ਕੇ ਉਹ ਦਵਾਈ ਲੈ ਸਕਦੇ ਆ ਜੀ।
ਬਹੁਤ ਬਹੁਤ ਸ਼ੁਕਰੀਆ ਵੈਜੀ ਤੁਹਾਡੀ ਸਾਰੀ ਜਾਣਕਾਰੀ ਭਰਪੂਰ ਗੱਲਬਾਤ ਲਈ, ਤੇ ਹਰਪ੍ਰੀਤ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you sir, thank.
ਸੋ ਇਹ ਸਨ ਵੈਦ ਬਲਜਿੰਦਰ ਸਿੰਘ ਤੇ ਡਾਈਟੀਸ਼ੀਅਨ ਹਰਪ੍ਰੀਤ ਕੌਰ, ਜਿਨ੍ਹਾਂ ਨੇ ਬੜੀ ਲਾਜਵਾਬ ਔਰ ਬੜੇ ਬਿੰਦਾਸ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਦਾ ਹੱਲ ਹੈਗਾ ਜਿਹੜਾ ਤੁਹਾਨੂੰ ਦੱਸਿਆ। ਉਮੀਦ ਕਰਦਾ ਇਹ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦੋਗੇ।
ਜਿਨ੍ਹਾਂ ਨੂੰ ਹਰ ਦੂਸਰੇ ਤੀਸਰੇ ਦਿਨ ਪੱਥਰੀ ਦੇ ਦਰਦ ਕਰਕੇ ਹਸਪੀਟਲ ਲਿਜਾਣਾ ਪੈਂਦਾ ਤੇ ਆਪਰੇਸ਼ਨ ਕਰਵਾਉਣ ਤੋਂ ਕਤਰਾਉਂਦੇ ਨੇ, ਡਰਦੇ ਨੇ, ਬਚਦੇ ਨੇ। ਔਰ ਜਿਨ੍ਹਾਂ ਨੂੰ ਪੇਟ ਨਾਲ ਸੰਬੰਧਿਤ ਦਿੱਕਤਾਂ ਨੇ, ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਸਾਰਾ ਦਿਨ ਪਿਆਸ ਨਹੀਂ ਲੱਗਦੀ, ਕੋਈ ਇਹ ਗੱਲ ਕਹਿ ਰਿਹਾ ਕਿ ਜੀ ਮੇਰੇ ਤਾਂ ਸਾਰਾ ਦਿਨ ਅਫਾਰਾ ਬਣਿਆ ਰਹਿੰਦਾ ਇੱਕ ਰੋਟੀ ਖਾਣ ਤੋਂ ਬਾਅਦ, ਤਾਂ ਵੈਦ ਜੀ ਨੇ ਬਹੁਤ ਸੋਹਣਾ ਨੁਸਖਾ ਅੱਜ ਉਹਨਾਂ ਨਾਲ ਸ਼ੇਅਰ ਕੀਤਾ ਹੈ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਡਾਕਟਰ, ਹਕੀਮ ਦੀ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਲੈਣੀ ਹੈ। ਧੰਨਵਾਦ।